ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਦੁਨੀਆ ਭਰ ਦੇ ਮਿਹਨਤਕਸ਼ੋ, ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਾਲ ਝੰਡਾ ਉੱਚਾ ਰਹੇ, ਉੱਚਾ ਰਹੇ, ਉੱਚਾ ਰਹੇ।
ਝੰਡਾ ਉੱਪਰ ਰੱਖੋ, ਝੰਡਾ ਉੱਪਰ, ਹਾਂ।
ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਦਸ ਲੋਕਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਾਲ ਝੰਡੇ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਤੁਹਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਾਲ ਝੰਡੇ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। CITU ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਿਕਸ਼ਾ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੇਰਾ ਨਾਮ ਡਾਕਟਰ ਪ੍ਰਕਾਸ਼ ਸਿੰਘ ਬਰਮੀ, ਮੈਂ ਮਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਦਾ ਮੀਤ ਪ੍ਰਧਾਨ ਆ, ਲੁਧਿਆਣਾ ਜ਼ਿਲ੍ਹੇ ਦਾ ਪ੍ਰਧਾਨ ਆ। ਅੱਜ ਅਸੀਂ ਮਈ ਦਿਵਸ ਦੇ ਉਹ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਜਿਨ੍ਹਾਂ ਨੇ ਅੱਜ ਤੋਂ 138 ਸਾਲ ਪਹਿਲਾਂ, ਭਾਵ 1886 ਦੇ ਵਿੱਚ 8 ਘੰਟੇ ਦੀ ਮੰਗ ਕਰਦਿਆਂ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਸੀ। ਉਹਨਾਂ ਨੇ ਨਾਅਰਾ ਲਾਇਆ ਸੀ, 8 ਘੰਟੇ ਕੰਮ, 8 ਘੰਟੇ ਆਰਾਮ, 8 ਘੰਟੇ ਮਨੋਰੰਜਨ। ਜਦੋਂ ਉਹਨਾਂ ਨੇ 6 ਲੱਖ ਦੀ ਮਤਲਬ ਗੈਦਰਿੰਗ ਹੋ ਗਈ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ, ਬਹੁਤ ਵੱਡਾ ਇਕੱਠ ਹੋ ਗਿਆ। ਉੱਥੇ ਜਿਹੜਾ ਪ੍ਰਸ਼ਾਸਕ ਸੀ ਉਹ ਘਬਰਾ ਗਿਆ। ਸਰਕਾਰ ਨੇ ਬੜੇ ਲਾਲਚ ਦਿੱਤੇ ਔਰ ਉਹਨਾਂ ਨੂੰ ਡਰਾਇਆ ਵੀ। ਜਦੋਂ ਨਾ ਲਾਲਚ ਦੇ ਵਿੱਚ ਆਏ, ਨਾ ਉਹ ਡਰੇ, ਤਾਂ ਉਹਨਾਂ ਨੇ ਜਿਹੜੇ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਮਜ਼ਦੂਰ ਸੀ, ਉਹਨਾਂ ਉੱਪਰ ਅੰਨ੍ਹੇਵਾਹ ਗੋਲੀਆਂ ਚਲਾਤੀਆਂ। ਉਹਨਾਂ ਦੇ ਵਿੱਚ ਬਹੁਤ ਸਾਰੇ ਬੀਬੀਆਂ ਬੱਚੇ ਸ਼ਹੀਦ ਹੋ ਗਏ, ਸਾਡੇ ਨੌਜਵਾਨ ਜਿਹੜੇ ਮਜ਼ਦੂਰ ਆ ਉਹ ਵੀ ਸ਼ਹੀਦ ਹੋ ਗਏ। ਜਦੋਂ ਸੰਘਰਸ਼ ਫੇਰ ਵੀ ਟਲਿਆ ਤਾਂ ਜਿਹੜੇ ਸਰਕਾਰ ਪੱਖੀ ਟਾਊਟ ਸੀਗੇ, ਉਹਨਾਂ ਨੇ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਸਾਡੇ ਸਾਥੀਆਂ ਤੇ ਬੰਬ ਸੁੱਟਤੇ। ਉਹਨਾਂ ਦੇ ਵਿੱਚ ਸਾਡੇ ਸਾਥੀ ਵੀ ਸ਼ਹੀਦ ਹੋਏ, ਪੁਲਿਸ ਵਾਲੇ ਵੀ ਸ਼ਹੀਦ ਹੋਏ। ਤਾਂ ਸਰਕਾਰ ਨੇ ਜਿਹੜੇ ਪੁਲਿਸ ਵਾਲੇ ਸ਼ਹੀਦ ਹੋਏ ਸੀ, ਉਹਨਾਂ ਦੇ ਬਲੇਮ ਲਾ ਕੇ ਸਾਡੇ ਆਗੂ ਨੂੰ ਜੇਲ੍ਹਾਂ ਡੱਕ ਦਿੱਤਾ। ਪੰਜਾਂ ਸਾਥੀਆਂ ਨੂੰ ਫਾਂਸੀ ਹੋ ਗਈ ਔਰ ਅਸੀਂ ਦਬਾਅ ਪਾ ਕੇ ਬਹੁਤ ਅਸੀਂ ਸਾਥੀਆਂ ਨੂੰ ਰਿਹਾ ਵੀ ਕਰਾ ਲਿਆ। ਜਿਹੜਾ 18 ਮਈ ਦਾ ਸੰਘਰਸ਼ ਆ, ਇਹ ਇੱਕ ਦਿਨ ਨਹੀਂ ਪੈਦਾ ਹੋਇਆ ਸੀ ਪਹਿਲੀ ਮਈ ਨੂੰ। ਇਹ ਅੱਜ ਤੋਂ 200 ਸਾਲ ਪਿੱਛੇ ਪਹਿਲਾਂ ਹੌਲੀ ਹੌਲੀ ਉਹਦੀ ਮਤਲਬ ਤਿਆਰੀ ਕੀਤੀ, ਤਾਂ ਪਹਿਲੀ ਮਈ ਨੂੰ ਇਹ ਜਿਹੜੀ ਘਟਨਾ ਵਾਪਰੀ, ਇਹਨੇ ਸਮੁੱਚੀ ਦੁਨੀਆ ਦੇ ਵਿੱਚ ਇੱਕ ਲਹਿਰ ਪੈਦਾ ਕੀਤੀ, ਮਜ਼ਦੂਰਾਂ ਪੱਖੀ ਇੱਕ ਹਮਦਰਦੀ ਪੈਦਾ ਕੀਤੀ। ਤਾਂ ਸਮੁੱਚੇ ਦੁਨੀਆ ਦੇ ਮਜ਼ਦੂਰਾਂ ਨੇ ਇੱਕ ਉਸ ਦਿਨ ਇਹ ਕੀਤਾ ਕਿ ਜਿਹੜਾ ਪਹਿਲੀ ਮਈ ਦਾ ਦਿਨ ਆ, ਉਹ ਮਜ਼ਦੂਰ ਦਿਵਸ ਦੇ ਤੌਰ ਤੇ ਮਨਾਇਆ ਜਾਵੇਗਾ ਔਰ ਇਹਨਾਂ ਮਜ਼ਦੂਰਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਊਗੀ। ਅੱਜ ਤੋਂ ਮੌਜੂਦਾ ਸਮੇਂ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ, ਪੰਜਾਬ ਦੀ ਭਗਵੰਤ ਮਾਨ ਸਰਕਾਰ ਮਜ਼ਦੂਰਾਂ ਦੇ 8 ਘੰਟੇ ਦਿਹਾੜੀ ਤੋਂ ਵਧਾ ਕੇ 12 ਘੰਟੇ ਕਰ ਰਹੀ ਆ। ਜਿਹੜੇ ਬਹੁਤ ਸੰਘਰਸ਼ਾਂ ਦੇ ਬਾਅਦ ਅਸੀਂ ਮਜ਼ਦੂਰਾਂ ਦੇ ਹੱਕ ਵਿੱਚ ਕਾਨੂੰਨ ਬਣਾਏ ਸੀ 44, ਕੇਂਦਰ ਦੀ ਮੋਦੀ ਸਰਕਾਰ ਉਹ ਤੋੜ ਕੇ ਅੱਠ ਕੋਡ ਬਣਾਉਣਾ ਚਾਹੁੰਦੀ ਆ, ਅਡਾਨੀਆਂ ਅੰਬਾਨੀਆਂ ਨੂੰ ਫਾਇਦਾ ਦੇਣਾ ਚਾਹੁੰਦੀ ਆ, ਕਾਰਪੋਰੇਟ ਘਰਾਣੇ ਦੇ ਹਵਾਲੇ ਹਿੰਦੁਸਤਾਨ ਨੂੰ ਕਰਨਾ ਚਾਹੁੰਦੀ ਆ, ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਆ, ਜਿਹੜੀ ਜ਼ਮੀਨ ਆ ਸਾਡੇ ਕਿਸਾਨਾਂ ਦੀ ਖੋਹ ਕੇ ਉਹਨੂੰ ਦੇਣਾ ਚਾਹੁੰਦੀ ਆ, ਕਾਰਪੋਰੇਟ ਆ ਜਿਹੜੇ ਸਾਡੀਆਂ ਬੱਸਾਂ ਨੇ ਇਹਨਾਂ ਨੂੰ ਖੋਹ ਕੇ ਉਹਨੂੰ ਦੇਣਾ ਚਾਹ ਰਹੀ ਆ। ਮੌਜੂਦਾ ਸਮੇਂ ਦੇ ਵਿੱਚ ਅੱਜ ਅਸੀਂ ਅਹਿਦ ਕਰਨਾ ਕਿ ਜਿੱਥੇ ਸਾਡੇ ਸ਼ਿਕਾਗੋ ਦੇ ਸ਼ਹੀਦਾਂ ਨੇ 8 ਘੰਟੇ ਦੀ ਮੰਗ ਨੂੰ ਲੈ ਕੇ ਆਪਣੀ ਕੁਰਬਾਨੀ ਦਿੱਤੀ ਸੀ, ਅਸੀਂ ਅਹਿਦ ਕਰਨਾ ਜਿਹੜੀਆਂ ਸਰਕਾਰਾਂ ਸਾਡੇ ਦਮਨ ਕਰ ਰਹੀਆਂ, ਉਹਨਾਂ ਨੂੰ ਅਸੀਂ ਗੱਦੀਆਂ ਥੱਲੇ ਲਾਹੁਣ ਲਈ ਆਪਣਾ ਪੂਰਾ ਦਾ ਬਾਹਰ ਆਵਾਂਗੇ। ਮੌਜੂਦਾ ਸਮੇਂ 'ਚ ਜਦੋਂ ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਤਾਂ ਜਿਹੜੀ ਸਰਕਾਰ ਭਾਜਪਾ ਨੂੰ ਹਰਾਊਗੀ, ਉਹ ਸਾਡੀ ਜਥੇਬੰਦੀ ਉਹਦਾ ਸਮਰਥਨ ਕਰੂਗੀ। ਇੰਨਾ ਕੁਛ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ।
ਅੱਜ ਦੁਨੀਆ ਦੇ ਹਰ ਕੋਨੇ ਦੇ ਵਿੱਚ ਮਜ਼ਦੂਰਾਂ ਦਾ ਇੱਕ ਅੰਤਰਰਾਸ਼ਟਰੀ ਦਿਨ ਜਿਹੜਾ ਮਨਾਇਆ ਜਾ ਰਿਹਾ। ਤਕਰੀਬਨ 138 ਸਾਲ ਪਹਿਲਾਂ 1886 ਦੀ 1 ਮਈ ਨੂੰ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਉੱਥੋਂ ਦੀ ਹੇ ਮਾਰਕੀਟ, ਹੇ ਮਾਰਕੀਟ ਉਹਨੂੰ ਇਸ ਕਰਕੇ ਕਹਿੰਦੇ ਨੇ, ਜਿਵੇਂ ਸਾਡੇ ਲੁਧਿਆਣੇ ਘੁਮਾਰ ਮੰਡੀ ਆ ਤੇ ਉਹਦੇ ਨਾਲ ਇੱਕ ਘਾਹ ਮੰਡੀ ਵੀ ਆ, ਕਿਉਂਕਿ ਜਿਹੜੇ ਘੁਮਾਰ ਉੱਥੇ ਰੇਹੜੀਆਂ ਲੈ ਕੇ ਆਉਂਦੇ ਸੀ, ਆਪਦੇ ਖੱਚਰਾਂ ਨੂੰ ਘਾਹ ਪਾਉਂਦੇ ਸੀ, ਤਾਂ ਉਹ ਘਾਹ ਉਸ ਮੰਡੀ ਚੋਂ ਖਰੀਦਿਆ ਜਾਂਦਾ ਸੀ। ਹੇ ਮਾਰਕੀਟ ਦਾ ਮਤਲਬ ਹੈ ਘਾਹ ਮੰਡੀ। ਉਹ ਅਮਰੀਕਾ ਦੀ ਘਾਹ ਮੰਡੀ ਸੀ ਉਸ ਵੇਲੇ ਦੀ। ਉਸ ਘਾਹ ਮੰਡੀ ਦੇ ਵਿੱਚ ਉੱਥੋਂ ਦੇ ਮਜ਼ਦੂਰਾਂ ਨੇ ਆਪਣੀਆਂ ਬਹੁਤ ਹੀ ਅਹਿਮ ਮੰਗਾਂ ਦੀ ਖਾਤਰ ਜਿਹੜਾ ਹੜਤਾਲ ਕਰਕੇ ਉੱਥੇ ਇੱਕ ਮੁਜ਼ਾਹਰਾ ਕੀਤਾ ਸੀ। ਉਹਦੇ 'ਚ ਮੁੱਖ ਮੰਗ ਜਿਹੜੀ ਸੀ ਉਹਨਾਂ ਦੀ, ਉਹ ਮੰਗ ਇਹ ਸੀ ਭਈ ਅਸੀਂ ਵੀ ਇਨਸਾਨ ਹੈ, ਸਾਨੂੰ ਵੀ ਬੰਦਿਆਂ ਵਾਲਾ ਜੀਵਨ ਜਿਉਣ ਦੀ ਆਗਿਆ ਹੋਣੀ ਚਾਹੀਦੀ ਆ। ਉਹਨਾਂ ਤੋਂ 12-12 ਘੰਟੇ, 14-14 ਘੰਟੇ, 16-16, 18-18 ਘੰਟੇ ਕੰਮ ਲਿਆ ਜਾਂਦਾ ਸੀ। ਕਈ ਵਾਰੀ ਤਾਂ ਹਾਲਤ ਇਹ ਹੁੰਦੀ ਸੀ ਵੀ ਕੰਮ ਕਰਦੇ ਮਜ਼ਦੂਰ ਨੂੰ ਮਸ਼ੀਨ ਦੇ ਉੱਤੇ ਹੀ ਨੀਂਦ ਆ ਜਾਂਦੀ ਸੀ ਤੇ ਉਹ ਵਿੱਚੇ ਹੀ ਵੱਢਿਆ ਜਾਂਦਾ ਸੀ ਤੇ ਉਹਦੇ ਟੁਕੜੇ ਲੱਭਦੇ ਸੀ ਉੱਥੋਂ। ਉਹਨਾਂ ਨੇ ਮੰਗ ਕੀਤੀ ਸੀ ਵੀ ਸਾਨੂੰ ਘੱਟੋ ਘੱਟ 8 ਘੰਟੇ ਜਿਹੜੀ ਦਿਹਾੜੀ, 8 ਘੰਟੇ ਸਾਡੇ ਕੋਲੇ ਕੰਮ ਕਰਨ ਲਈ ਹੋਣ, 8 ਘੰਟੇ ਸਾਨੂੰ ਸੌਣ ਲਈ ਹੋਣ, 8 ਘੰਟੇ ਸਾਨੂੰ ਸਾਡੇ ਪਰਿਵਾਰ ਨਾਲ ਬਿਤਾਉਣ ਲਈ ਹੋਣ। ਇਹ ਸਾਡੀ ਜ਼ਿੰਦਗੀ, ਇਹ ਉਸ ਵੇਲੇ ਦੀ 138 ਸਾਲ ਪਹਿਲਾਂ ਜਿਹੜੀ ਇਹ ਮੰਗ ਸੀ, ਉਹਦੀ ਖਾਤਰ ਇਹ ਜਿਹੜਾ ਦਿਨ ਸੀਗਾ ਉਹ ਚੁਣਿਆ ਗਿਆ ਸੀ। ਤੇ ਉੱਥੇ ਜਦੋਂ ਗੋਲੀ ਚੱਲੀ ਤਾਂ ਬਹੁਤ ਸਾਰੇ ਮਜ਼ਦੂਰ ਜਿਹੜੇ ਸੀ ਉਹ ਸ਼ਹੀਦ ਹੋ ਗਏ। ਲੇਕਿਨ ਉਸ ਤੋਂ ਬਾਅਦ ਜਿਹੜੇ ਮਜ਼ਦੂਰਾਂ ਦੇ ਆਗੂ ਸੀ ਉਹਨਾਂ ਦੇ ਉੱਤੇ ਝੂਠੇ ਮੁਕੱਦਮੇ ਬਣਾ ਕੇ ਭਈ ਇਹਨਾਂ ਨੇ ਪੁਲਿਸ ਉੱਤੇ ਹਮਲਾ ਕੀਤਾ ਸੀ, ਇਸ ਗੱਲ ਲਈ ਉਹਨਾਂ ਦੇ ਉੱਤੇ ਝੂਠੇ ਮੁਕੱਦਮੇ ਬਣਾ ਕੇ ਬਾਅਦ ਚ ਉਹਨਾਂ ਨੂੰ ਵੀ ਫਾਂਸੀ ਚਾੜ੍ਹ ਦਿੱਤਾ ਗਿਆ, ਜਿਹੜੇ ਮਜ਼ਦੂਰਾਂ ਨੇ ਇਸ ਗੱਲ ਦੀ ਲੜਾਈ ਸ਼ੁਰੂ ਕੀਤੀ। ਤੇ ਉੱਥੋਂ ਬਾਅਦ ਇਹ ਜਿਹੜੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਸੀ, ਉਹਨਾਂ ਨੇ ਇਹ ਫੈਸਲਾ ਕੀਤਾ ਬਈ ਹੁਣ ਤੋਂ ਬਾਅਦ ਅਸੀਂ ਇਸ ਦਿਨ ਨੂੰ ਸਾਰੀ ਦੁਨੀਆ ਦੇ ਵਿੱਚ ਮਜ਼ਦੂਰ ਦਿਵਸ ਵਜੋਂ ਮਨਾਵਾਂਗੇ। ਤੇ ਉਸ ਵੇਲੇ ਮਜ਼ਦੂਰਾਂ ਦਾ ਝੰਡਾ ਵੀ ਜਿਹੜਾ ਕਿਹਾ ਜਾਂਦਾ ਵੀ ਉਹ ਸਫੈਦ ਸੀਗਾ, ਤੇ ਉਸ ਨੂੰ ਇਸ ਖੂਨ ਨਾਲ ਰੰਗਿਆ ਮੰਨ ਕੇ ਉਸ ਦਿਨ ਤੋਂ ਮਜ਼ਦੂਰਾਂ ਦਾ ਝੰਡਾ ਜਿਹੜਾ ਸੀ ਉਹ ਲਾਲ ਅਪਣਾ ਲਿਆ ਗਿਆ। ਤੇ ਅੱਜ ਹਰ ਸਮੇਂ ਮਜ਼ਦੂਰਾਂ ਨੂੰ ਆਪਣੇ ਖੂਨ ਪਸੀਨੇ ਨਾਲ ਇਸ ਝੰਡੇ ਦਾ ਰੰਗ ਹੋਰ ਗੂੜ੍ਹਾ ਹੁੰਦਾ ਜਾ ਰਿਹਾ। ਜੇ ਅੱਜ ਆਪਣੇ ਦੇਸ਼ ਦੀ ਗੱਲ ਕਰਨੀ ਹੋਵੇ ਤਾਂ ਨਰਿੰਦਰ ਮੋਦੀ ਦੀ ਸਰਕਾਰ ਜਿਹੜੇ ਪਿਛਲੇ ਸਮੇਂ 'ਚ ਕੀਤੀਆਂ ਮਜ਼ਦੂਰਾਂ ਦੀਆਂ ਪ੍ਰਾਪਤੀਆਂ ਸੀ, ਮਜ਼ਦੂਰਾਂ ਨੇ ਲੜ ਕੇ ਟ੍ਰੇਡ ਯੂਨੀਅਨ ਬਣਾਉਣ ਦਾ ਹੱਕ ਹਾਸਲ ਕੀਤਾ ਸਭ ਤੋਂ ਪਹਿਲਾਂ, ਵੀ ਸਾਨੂੰ ਯੂਨੀਅਨ ਬਣਾਉਣ ਦਾ ਹੱਕ ਹੋਵੇ, ਉਸ ਤੋਂ ਬਾਅਦ ਸਾਨੂੰ ਹੜਤਾਲ ਕਰਨ ਦਾ ਹੱਕ ਹੋਵੇ, ਸਾਨੂੰ ਆਪਣੀਆਂ ਮੰਗਾਂ ਲਈ ਪ੍ਰਦਰਸ਼ਨ ਕਰਨ ਦਾ ਹੱਕ ਹੋਵੇ, ਸਾਨੂੰ ਮਾਲਕ ਤੋਂ ਮੰਗ ਕਰਨ ਲਈ ਉਹਨੂੰ ਮੰਗ ਪੱਤਰ ਦੇਣ ਦਾ ਤੇ ਉਹਦੇ ਉੱਤੇ ਸਮਝੌਤਾ ਕਰਨ ਦਾ ਅਧਿਕਾਰ ਹੋਵੇ। ਇਹ ਜਿਹੜੀਆਂ ਮੰਗਾਂ ਸੀ, ਪ੍ਰੋਵੀਡੈਂਟ ਫੰਡ, ਜੇ ਵਾਧੂ ਸਮਾਂ ਕੰਮ ਕਰਵਾਇਆ ਉਹਦੇ ਲਈ ਓਵਰ ਟਾਈਮ ਤੇ ਹੋਰ ਜਿਹੜੀਆਂ ਮੰਗਾਂ ਸੀ, ਫਿਰ ਹਫ਼ਤਾਵਾਰ ਛੁੱਟੀ ਹੋਵੇ ਤੇ ਜੇ ਉਹ ਮਰੀਜ਼ ਬਿਮਾਰ ਹੋ ਜਾਂਦਾ ਉਹਦਾ ਇਲਾਜ ਹੋਵੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸੀ ਉਹ ਲੰਬਾ ਅਰਸਾ ਲੜ ਕੇ ਮਜ਼ਦੂਰਾਂ ਨੇ ਮਨਵਾਈਆਂ ਸੀ। ਪਰ ਮੋਦੀ ਸਰਕਾਰ ਨੇ ਇਤਿਹਾਸ ਨੂੰ ਪੁੱਠਾ ਗੇੜਾ ਦਿੰਦੇ ਹੋਏ ਕਾਰਪੋਰੇਟ ਜਗਤ ਦੇ ਸਾਹਮਣੇ ਗੋਡੇ ਟੇਕਦਿਆਂ ਮਜ਼ਦੂਰਾਂ ਦੀ ਬਲੀ ਦੇਣ ਦਾ ਕੰਮ ਕੀਤਾ। ਅੱਜ ਮੁੜ ਕੇ ਫੇਰ ਜਿਹੜਾ 8 ਘੰਟੇ ਦੀ ਅੱਜ ਤੋਂ 138 ਸਾਲ ਪਹਿਲਾਂ ਮੰਗ ਆਪਾਂ ਰੱਖੀ ਸੀ ਮਜ਼ਦੂਰਾਂ ਨੇ ਅਮਰੀਕਾ ਦੇ ਸ਼ਹਿਰ ਦੇ ਵਿੱਚ, ਅੱਜ ਮੁੜ ਕੇ ਫੇਰ ਜਿਹੜਾ 12 ਘੰਟੇ ਕੰਮ ਲੈਣ ਦਾ ਅਧਿਕਾਰ ਮਿੱਲ ਮਾਲਕਾਂ ਨੂੰ ਤੇ ਕਾਰਪੋਰੇਟ ਅਦਾਰਿਆਂ ਨੂੰ ਦੇ ਦਿੱਤਾ ਗਿਆ ਮੋਦੀ ਸਰਕਾਰ ਵੱਲੋਂ। ਜਿਹੜੇ 44 ਕਾਨੂੰਨ ਸੀ ਮਜ਼ਦੂਰਾਂ ਦੇ ਪੱਖ ਦੇ, ਜਿਨ੍ਹਾਂ ਦੇ ਵਿੱਚ ਜੇ ਓਵਰਟਾਈਮ, ਜੇ 8 ਘੰਟੇ ਤੋਂ ਵੱਧ ਕੰਮ ਕਰੋਗੇ ਤਾਂ ਤੁਹਾਨੂੰ ਵਾਧੂ ਪੈਸੇ ਮਿਲਣਗੇ, ਬਿਮਾਰ ਹੋਣ ਤੇ ESI ਦਾ ਕਾਨੂੰਨ ਸੀ, ਹੋਰ ਅਨੇਕਾਂ ਕਾਨੂੰਨ ਸੀਗੇ, ਤੇ ਫਿਰ ਕੰਮ ਦੀ ਤੁਹਾਡੀ ਸੁਰੱਖਿਆ, ਤੁਹਾਡੀ ਨੌਕਰੀ ਦੀ ਸੁਰੱਖਿਆ ਦਾ ਕਾਨੂੰਨ ਸੀ ਵੀ ਤੁਹਾਨੂੰ ਐ ਨਹੀਂ ਵੀ ਕੋਈ ਬੰਦਾ ਜਿੱਦੇ ਮਰਜ਼ੀ ਉਂਗਲ ਫੜੇ ਬਾਹਰ ਕੱਢ ਦੇਵੇ, ਉਹਦੇ ਲਈ ਤੁਹਾਨੂੰ ਨੋਟਿਸ ਦੇਣਾ ਪਊਗਾ, ਹੋਰ ਕਰਨਾ ਪਊਗਾ, ਇਸ ਤਰ੍ਹਾਂ।